ਬੱਸ ਨੂੰ ਓਵਰਟੇਕ ਕਰਦਿਆਂ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਅਤੇ ਕਾਰ ਆਹਮਣੇ ਸਾਹਮਣੇ ਟਕਰਾਏ। ਬੁਰੀ ਤਰ੍ਹਾਂ ਨੁਕਸਾਨੀ ਗਈ ਕਾਰ, ਜਾਨੀ ਨੁਕਸਾਨ ਹੋਣ ਤੋਂ ਬਚਾ। ਅੱਜ ਗੁਰਦਾਸਪੁਰ ਮੁਕੇਰੀਆ ਰੋਡ ਤੇ ਇੱਕ ਟਰਾਲੀ ਅਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਰ ਚਾਲਕ ਮਨੋਜ ਸਿੰਘ ਅਨੁਸਾਰ ਟਰਾਲੀ ਚਾਲਕ ਦੀ ਕਾਫੀ ਤੇਜ਼ ਰਫ਼ਤਾਰ ਸੀ ਅਤੇ ਬੱਸ ਨੂੰ ਓਵਰਟੇਕ ਕਰ ਰਿਹਾ ਸੀ। ਤੇਜ਼ ਰਫ਼ਤਾਰ ਹੋਣ ਕਰਕੇ ਉਸ ਕੋਲੋਂ ਬ੍ਰੇਕ ਨਹੀਂ ਵੱਜੀ ਅਤੇ ਟਰਾਲੀ ਦੂਜੇ ਪਾਸੋਂ ਆ ਰਹੀ ਕਾਰ ਨਾਲ ਜਾ ਟਕਰਾਈ। ਹਾਲਾਂਕਿ ਦੁਰਘਟਨਾ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੈ। ਕਾਰ ਚਾਲਕ ਨੇ ਦੋਸ਼ ਲਗਾਇਆ ਕਿ ਟਰਾਲੀ ਚਾਲਕ ਨੇ ਕੋਈ ਨਸ਼ਾ ਕੀਤਾ ਹੋਇਆ ਹੈ, ਪਰ ਦੂਜੇ ਪਾਸੇ ਟਰਾਲੀ ਚਾਲਕ ਬਲਕਾਰ ਸਿੰਘ ਨੇ ਨਸ਼ਾ ਕਰਨ ਦੇ ਦੋਸ਼ਾਂ ਨੂੰ ਨਕਾਰਿਆ ਹੈ। ਆਓ ਵੇਖ ਰਹੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਰੋਹਿਤ ਗੁਪਤਾ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸਿੰਘ ਹੈ। ਆ ਆਪਾਂ ਮੁਕੇਰੀਆਂ ਨੂੰ ਜਾ ਰਹੇ ਸੀ, ਇਹ ਮੁਕੇਰੀਆਂ ਵੱਲੋਂ ਆ ਰਿਹਾ ਸੀ, ਟਰੈਕਟਰ ਖਾਲੀ ਹੋ ਗਏ, ਬਹੁਤ ਤੇਜ਼ ਓਵਰਟੇਕਿੰਗ ਕਰ ਰਿਹਾ ਸੀ। ਬੱਸ ਵਾਲੇ ਨੇ ਸਲੋ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋ ਸੀ, ਸਿੱਧੀ ਗੱਡੀ ਨਾਲ ਹੀ ਲੈ ਗਿਆ।
ਹੂੰ। ਨੁਕਸਾਨ ਕੋਈ, ਕਿੰਨੇ ਜਾਣੇ ਸੀ ਗੱਡੀ?
ਅਸੀਂ ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜ੍ਹਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗੀ ਕਿਸੇ ਨੂੰ, ਬਚਾਅ ਹੋ ਗਿਆ।
ਨਹੀਂ, ਜ਼ਿਆਦਾ ਨਹੀਂ।
ਟਰਾਲੀ ਵਾਲੇ ਦਾ ਕੀ ਕਹਿੰਦਾ, ਕੀ ਹੋਇਆ ਉਹਨੂੰ ਪੁੱਛਿਆ ਉਹਨੂੰ ਕੀ ਗੱਲ ਹੋਈ?
ਟਰਾਲੀ ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ।
ਹੂੰ।
ਸੁੰਨ ਹੋ ਗਿਆ।
ਹਾਂ, ਸੋ ਦਾਰੂ ਹੈ, ਫਟਾ ਉਹ ਆ ਸਾਹਮਣੇ ਹੈ।
ਅਹ ਨਸ਼ਾ ਕੀਤਾ ਹੋਇਆ?
ਹਾਂਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡਾਈਵਰਸ ਹੋ ਗਈ ਅੱਗੋਂ।
ਅੱਗੋਂ
ਜੀ।
ਇਹ ਕਿੱਧਰੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ, ਅਸੀਂ ਆ ਰਹੇ ਸੀ ਅ, ਆਪਾਂ ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਹਾਂ। ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ।
ਆਉਣ ਡਿਆ ਮਕਈਆਂ ਤੋਂ ਆਉਣ ਡਿਆ।
ਕੀ ਨਾਂ ਆਪਣਾ?
ਆਪਣੇ ਦਸੂਹਾ ਆਉਣ ਡਏ ਸੀ ਤੇ ਬੱਸ ਨੇ ਗਾੜੀ ਪੈਰ 'ਤੇ ਬ੍ਰੇਕ ਮਾਰਤੀ ਤੇ ਉਹ ਇਹਨੇ ਪਿੱਛੋਂ ਕਰਕੇ ਪੈਰ 'ਤੇ ਗਾੜੀ ਬ੍ਰੇਕ ਥ ਥੰਮਤੀ। ਮੈਂ ਮਗਰ ਆਉਣ ਡਿਆ ਸੀ ਤੇ ਫਿਰ ਟਰੈਕਟਰ ਨੇ ਕਿੰਨਾ ਕੁ ਹੌਲੀ ਹੋਣਾ ਸੀ ਤੇ ਹੌਲੀ ਕਰਦਾ ਕਰਦਾ ਵੀ ਤਾਂ ਵੀ ਮੈਂ ਬੱਸ ਵਿੱਚ ਵੱਜ ਲੱਗਾ।
ਹਾਂ ਹਾਂ
ਮੈਂ ਮੈਂ ਕਿਹਾ ਥੱਲੇ ਉਤਾਰ ਦੇਣਾ।
ਹਾਂ।
ਉਹ ਥੱਲੇ ਨੂੰ ਨਹੀਂ ਉਤਰਨ ਡਏ ਤੇ ਭਾਜੀ ਹੋਣੀ ਅੱਗੋਂ ਆ ਗਏ, ਇਹਨਾਂ ਨੇ ਲਿਆ ਕੇ ਸਾਈਡ ਤੇ ਵਿੱਚ ਲਾਤੀ।
ਕਹਿੰਦੇ ਓਵਰਟੇਕ ਕਰਨ ਦੇ ਤੇਜ਼ ਹੀ ਤੁਸੀਂ।
ਉਹ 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 ਨਹੀਂ, ਉਹ ਤੇ ਤੇਜ਼ ਨਹੀਂ ਸੀ, ਉਹ ਪਿੱਛੋਂ ਜੋ ਪੈਰ 'ਤੇ ਲਿਆ ਕੇ ਬ- ਬ੍ਰੇਕ ਮਾਰਤਾ ਬੰਦਾ ਤੇ ਉਹ ਕਿੰਨਾ ਕੁ ਚੀਜ਼ ਨੂੰ ਸਾਂਭਣਾ।
ਬ੍ਰੇਕ ਮਤਲਬ ਉਸੇ ਵੇਲੇ ਨਹੀਂ ਲੱਗੀ, ਤੁਰੰਤ ਨਹੀਂ ਲੱਗੀ।
ਉਸੇ ਵੇਲੇ ਨਹੀਂ ਨਾ ਲੱਗਦੀ।
ਨਾਂ ਕੀ ਆਪਣਾ, ਕਿ- ਕਿੱਥੇ ਰਹਿੰਦੇ ਹੋ?
ਤੇ ਉਹ ਗਲੜੀ ਠਾਕੁਰਪੁਰ।
ਨਾਂ ਕੀ ਆਪਣਾ?
ਬਲਕਾਰ ਸਿੰਘ।
ਕਿੱਥੋਂ ਟਰਾਲੀ ਲਿਆ ਰਹੇ ਸੀ ਮੁਕੇਰੀਆ ਤੋਂ?
ਮਕਈ ਉਹ ਮਿਲ ਚੋਂ ਲਿਆ ਰਹੇ ਹਾਂ।
ਖਾਲੀ ਸੀ?
ਆ ਖਾਲੀ ਲਿਆਣ ਲਈ।
ਮਿਲ ਚੋਂ ਮਤਲਬ ਗੰਨਾ ਦੇ ਕੇ ਆਏ?
ਆ ਗੰਨਾ ਦੇ ਗਏ।
ਕਹਿੰਦੇ ਨਸ਼ਾ ਵੀ ਕੀਤਾ ਕੋਈ?
ਨਾ ਨਾ, ਨਸ਼ੇ ਤੇ
ਮਤਲਬ ਭੁਲੇਖਾ ਲੱਗ ਗਿਆ?
ਕੁਛ ਭੁਲੇਖਾ, ਹਾਂ, ਨਸ਼ਾ ਤਾਂ ਮੈਂ ਕੁਛ ਵੀ ਨਹੀਂ ਖਾਂਦਾ, ਕਿੰਨੂੰ ਮਰਜ਼ੀ ਭਾਵੇਂ ਪੁੱਛ ਲਓ।
ਓਵਰਟੇਕ ਕਰਦੇ ਭੁਲੇਖਾ ਲੱਗ ਗਿਆ। ਠੀਕ ਹੈ।
ਮੈਂ ਪਿੰਡ ਜਾ ਕੇ ਜਿੰਨਾ ਮਰਜ਼ੀ ਪੁੱਛ ਲਓ, ਮੈਂ ਨਸ਼ਾ ਨਹੀਂ ਮੈਂ ਖਾਂਦਾ।